ਬਾਦਸ਼ਾਹ ਦੇ ਸਾਹਮਣੇ ਖੜੇ ਹੋ ਕੇ ਏਦਾਂ ਮੁਗਲ ਸਿਪਾਹੀ ਪਏ ਬੋਲਦੇ ਸੀ, ਸਾਨੂੰ ਸਿੱਖਾਂ ਨੇ ਧਮਕੀਆਂ ਦਿੱਤੀਆਂ ਨੇ, ਵੱਧ ਵੱਧ ਕੇ ਤੇ ਕੁਫਰ ਤੋਲਦੇ ਸੀ।
ਸਿੱਖ ਅਸਾਂ ਦੀ ਅਣਖ
ਦੀ ਅਣਖ ਵੰਗਾਰਦੇ ਨੇ, ਅਸੀਂ ਖਾਨ ਜਾਦੇ ਆਪਣਾ ਰਾਜ ਸਾਡਾ। ਜਾ ਕੇ ਆਖਿਆ ਖਾਨ ਸ਼ਿਕਾਰੀਆਂ ਨੇ, ਖੋਇਆ ਬਾਦਸ਼ਾਹ ਸਿੱਖਾਂ ਨੇ ਬਾਜ ਸਾਡਾ।
ਬਾਦਸ਼ਾਹ ਦੇ ਸਾਹਮਣੇ ਖੜੇ ਹੋ ਕੇ ਏਦਾਂ ਮੁਗਲ ਸਿਪਾਹੀ ਪਏ ਬੋਲਦੇ ਸੀ, ਸਾਨੂੰ ਸਿੱਖਾਂ ਨੇ ਧਮਕੀਆਂ ਦਿੱਤੀਆਂ ਨੇ, ਵੱਧ ਵੱਧ ਕੇ ਤੇ ਕੁਫਰ ਤੋਲਦੇ ਸੀ।
ਸਿੱਖ ਅਸਾਂ ਦੀ ਅਣਖ
ਵੰਗਾਰਦੇ ਨੇ, ਅਸੀਂ ਖਾਨ ਜਾਦੇ ਆਪਣਾ ਰਾਜ ਸਾਡਾ। ਜਾ ਕੇ ਆਖਿਆ ਖਾਨ ਸ਼ਿਕਾਰੀਆਂ ਨੇ, ਖੋਇਆ ਬਾਦਸ਼ਾਹ ਸਿੱਖਾਂ ਨੇ ਬਾਜ ਸਾਡਾ।
ਛੇਵੇਂ ਗੁਰੂ ਨੂੰ ਪਾਤਸ਼ਾਹ ਕਹਿਣ ਸੱਚਾ, ਉਹ ਤੁਹਾਨੂੰ ਬਾਦਸ਼ਾਹ ਦੇਸ਼ ਦਾ ਮੰਨਦੇ ਨਹੀਂ। ਗੱਲ ਨਾਲ ਨਹੀਂ ਬਾਦਸ਼ਾਹ ਗੱਲ ਬਣਨੀ, ਆਕੜ ਜਦੋਂ ਤੱਕ ਉਹਨਾਂ ਦੀ ਭੰਨਦੇ ਨਹੀਂ।
ਆਕੜ ਖਾਨ ਨਿਵਾਏ ਨੇ ਕਈ ਆਪਾਂ,
ਰਾਜ ਭਾਗ ਸਾਡਾ ਤਖਤ ਤਾਜ ਸਾਡਾ। ਜਾ ਕੇ ਆਖਿਆ ਖਾਨ ਸ਼ਿਕਾਰੀਆਂ ਨੇ, ਖੋਇਆ ਬਾਦਸ਼ਾਹ ਸਿੱਖਾਂ ਨੇ ਬਾਜ ਸਾਡਾ।
ਉਹ ਨਹੀਂ ਕਿਸੇ ਦੀ ਕੋਈ ਪਰਵਾਹ ਕਰਦੇ, ਉਹ ਨਹੀਂ ਕਿਸੇ ਦੀ ਕੋਈ ਪਰਵਾਹ ਕਰਦੇ, ਅਕਾਲ ਕਾਲ ਦੇ ਛੱਡਣ ਜੈਕਾਰਿਆਂ ਨੂੰ। ਯੁੱਧ ਵਾਸਤੇ ਸਦਾ ਹੀ ਤਿਆਰ ਰਹਿੰਦੇ, ਚੋਟਾਂ ਮਾਰਦੇ ਨਿਤ ਨਗਾਰਿਆਂ ਨੂੰ।
ਉੱਕਾ ਰੋਬ
ਸਰਕਾਰ ਦਾ ਮੰਨਦੇ ਨਹੀਂ, ਕਦੇ ਤਾਰਿਆ ਨਹੀਂ ਖਿਰਾਜ ਸਾਡਾ। ਜਾ ਕੇ ਆਖਿਆ ਖਾਨ ਸ਼ਿਕਾਰੀਆਂ ਨੇ, ਖੋਇਆ ਬਾਦਸ਼ਾਹ ਸਿੱਖਾਂ ਨੇ ਬਾਜ ਸਾਡਾ।
ਉਹ ਰੱਖਦੇ ਚਾੜ ਕੇ ਵੱਟ ਮੁਸ਼ਹਿਰਿਆਂ ਨੂੰ, ਜੰਗ ਲੜਨ ਨੂੰ ਛਾਤੀਆਂ ਤਾਣਦੇ ਨੇ। ਆਪਣੇ ਆਪ ਨੂੰ ਸੂਰਮੇ ਕਹਿਣ ਵੱਡੇ, ਉਹ ਸਾਨੂੰ ਬਾਦਸ਼ਾਹ ਕੁਝ ਨਾ ਜਾਣਦੇ ਨੇ।
ਅਸੀਂ ਹੁਕਮ ਸਰਕਾਰ ਦਾ ਉਡੀਕਦੇ ਹਾਂ,
ਵੈਰੀ ਨਾਲ ਕੀ ਦੱਸੋ ਲਿਹਾਜ਼ ਸਾਡਾ। ਜਾ ਕੇ ਆਖਿਆ ਖਾਨ
ਸ਼ਿਕਾਰੀਆਂ ਨੇ,
ਖੋਇਆ ਬਾਦਸ਼ਾਹ ਸਿੱਖਾਂ ਨੇ ਬਾਜ ਸਾਡਾ।
ਅਸਾਂ ਆਖਿਆ ਸਾਨੂੰ ਬਾਜ ਮੋੜ ਦੇਵੋ, ਅਸਾਂ ਆਖਿਆ ਸੀ ਬਾਜ ਮੋੜ ਦੇਵੋ, ਬਾਜ ਤੁਸਾਂ ਦਾ ਉਹਨਾਂ ਨੇ ਮੋੜਿਆ ਨਹੀਂ। ਸਗੋਂ ਰੋਬ ਨਾਲ ਘੂਰਦੇ ਰਹੇ ਸਾਨੂੰ, ਪਾਲਿਆ ਪਿੰਜਰੇ ਤੇ ਬਾਜ ਛੋੜਿਆ ਨਹੀਂ।
ਛੇਤੀ ਮੋੜੀਏ
ਬਾਦਸ਼ਾਹ ਜੰਗ ਕਰਕੇ, ਬਾਜ ਉਹਨਾਂ ਦੇ ਹੋਇਆ ਮੁਹਤਾਜ ਸਾਡਾ। ਜਾ ਕੇ ਆਖਿਆ ਖਾਨ ਸ਼ਿਕਾਰੀਆਂ ਨੇ, ਖੋਇਆ ਬਾਦਸ਼ਾਹ ਸਿੱਖਾਂ ਨੇ ਬਾਜ ਸਾਡਾ।
ਉਹ ਜੇਕਰ ਸਿੱਖਾਂ ਦੀ ਤਾਕਤ ਨੂੰ ਰੋਕਿਆ ਨਾ, ਹਰ ਥਾਂ ਸਿੱਖੀ ਦੇ ਝੰਡੇ ਝੁਲਾਉਣਗੇ ਉਹ। ਲੜ ਕੇ ਜੰਗ ਜੇ ਬਾਜ ਨੂੰ ਮੋੜਿਆ ਨਾ, ਮੋੜਿਆ ਨਾ, ਮੋੜਿਆ ਨਾ, ਹੱਥ ਤਾਜ ਨੂੰ ਵੀ ਇੱਕ ਦਿਨ ਪਾਉਣਗੇ ਉਹ।
ਛੇਤੀ ਹੁਕਮ ਦੇ ਕੇ ਫੌਜਾਂ ਝਾੜ ਦੇਵੋ, ਹੋ ਜਾਵੇ ਨਾ ਅੱਲਾ ਨਾਰਾਜ਼ ਸਾਡਾ। ਜਾ ਕੇ ਆਖਿਆ ਖਾਨ ਸ਼ਿਕਾਰੀਆਂ ਨੇ, ਖੋਇਆ ਬਾਦਸ਼ਾਹ ਸਿੱਖਾਂ ਨੇ ਬਾਜ ਸਾਡਾ।
ਅਸੀਂ ਤੁਸਾਂ ਦਾ ਹੁਕਮ ਉਡੀਕਦੇ ਸਾਂ, ਅੰਤ ਤੀਕਰੇ ਸਾਨੂੰ ਵੰਗਾਰ ਦਿਓ। ਉਹ ਤੇ ਮੌਤ ਨੂੰ ਦਿਸਣ ਮਜ਼ਾਕ ਕਰਦੇ, ਮਿਆਨੋਂ ਕੱਢ ਕੇ ਤੇਗਾਂ ਨੇ ਮਾਰ ਦਿਓ।
ਇੱਕ ਤੁਸਾਂ ਦੇ ਹੁਕਮ ਦੀ
ਲੋੜ ਸਾਨੂੰ, ਮਰਨਾ ਦੀਨ ਦੇ ਉੱਤੋਂ ਰਿਵਾਜ ਸਾਡਾ। ਜਾ ਕੇ ਆਖਿਆ ਖਾਨ ਸ਼ਿਕਾਰੀਆਂ ਨੇ, ਖੋਇਆ ਬਾਦਸ਼ਾਹ ਸਿੱਖਾਂ ਨੇ ਬਾਜ ਸਾਡਾ।
ਉੱਤਰ ਬਾਦਸ਼ਾਹ ਦੇ ਅੱਖੀਂ ਖੂਨ ਆਇਆ, ਖੂਨ ਆਇਆ, ਅੱਖੀਂ ਖੂਨ ਆਇਆ, ਪਾ ਕੇ ਮੱਥੇ ਉੱਤੇ ਵੱਟ ਬੋਲਿਆ, ਕਹਿੰਦਾ ਸਿੱਖਾਂ ਨੂੰ ਸਬਕ ਸਿਖਾ ਦਿਆਂਗੇ, ਚਾਹੁੰਦਾ ਮਨਾਂ ਮੂੰਹੀਂ ਖੂਨ ਡੋਲਿਆ ਓ।
ਦੱਸਣ ਮੱਖਣ ਸੁਲੱਖਣ ਹਰਦੀਪ ਕੋਮਲ,
ਏਦਾਂ ਜੰਗਾਂ ਦਾ ਹੋਇਆ ਆਗਾਜ਼ ਸਾਡਾ। ਜਾ ਕੇ ਆਖਿਆ ਖਾਨ ਸ਼ਿਕਾਰੀਆਂ ਨੇ, ਖੋਇਆ
ਬਾਦਸ਼ਾਹ ਸਿੱਖਾਂ
ਨੇ ਬਾਜ ਸਾਡਾ, ਖੋਇਆ ਬਾਦਸ਼ਾਹ ਸਿੱਖਾਂ ਨੇ ਬਾਜ ਸਾਡਾ।